ਤੇ ਗੱਲ ਕਰਦੇ ਹਾਂ ਕਾਰੋਬਾਰੀ ਵੱਲੋਂ ਸਾਂਸਦ KirronKher ਦੇ ਨਾਲ ਧੋਖਾਧੜੀ ਮਾਮਲੇ ਦੀ, ਤਾਂ ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਡਿਟੇਲ ਹੁਣ ਪੁਲਿਸ ਖੰਗਾਲੇਗੀ। ਤਾਂ ਪੁਲਿਸ ਨੂੰ ਮੁਲਜ਼ਮ ਦੇ ਵਿਦੇਸ਼ ਭੱਜਣ ਦਾ ਇੱਥੇ ਸ਼ੱਕ ਹੈ। ਦੱਸ ਦਈਏ ਕਿ ਮੁਲਜ਼ਮ ਦੀ ਜੋ ਆਖਰੀ ਲੋਕੇਸ਼ਨ ਸੀ ਉਹ ਮਨੀ ਮਾਜਰਾ ਟਰੇਸ ਕੀਤੀ ਗਈ ਸੀ। ਤਾਂ ਕਾਰੋਬਾਰੀ ਚੈਤਨਿਆ ਅਗਰਵਾਲ ਤੇ ਅੱਠ ਕਰੋੜ ਦੀ ਧੋਖਾਧੜੀ ਦੇ ਇਲਜ਼ਾਮ ਲੱਗੇ ਸੀ, ਜਿਸ ਤੋਂ ਬਾਅਦ ਸਾਂਸਦ KirronKher ਨੇ ਚੈਤਨਿਆ ਦੇ ਖਿਲਾਫ ਸ਼ਿਕਾਇਤ ਦਰਜ ਕਰਵਾਈ ਸੀ। ਤਾਂ ਹੁਣ ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਡਿਟੇਲ ਪੁਲਿਸ ਖੰਗਾਲੇਗੀ। ਖਬਰ ਤੇ ਵਧੇਰੇ ਅਪਡੇਟ ਦੇ ਲਈ ਮੇਰੇ ਸਹਿਯੋਗੀ ਪਵਿੱਤ ਕੌਰ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਤੇ ਜੀ ਪਵਿੱਤ, ਜਿਸ ਤਰੀਕੇ ਦੇ ਨਾਲ KirronKher ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਸੀ, ਤਾਂ ਹੁਣ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਤੇਜ਼ ਕਰ ਦਿੱਤੀ ਗਈ ਹੈ। ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਡਿਟੇਲ ਹੁਣ ਪੁਲਿਸ ਵੱਲੋਂ ਖੰਗਾਲੀ ਜਾਏਗੀ। ਕੀ ਕੁਝ ਅਹਿਮ ਅਪਡੇਟ ਹੈ?
ਜੀ ਬਿਲਕੁਲ ਕੁਲਿੰਦਰ, ਤੁਹਾਨੂੰ ਦੱਸ ਦਈਏ ਕਿ KirronKher ਵੱਲੋਂ ਜਿਹੜਾ ਅੱਠ ਕਰੋੜ ਦੀ ਧੋਖਾਧੜੀ ਦਾ ਮਾਮਲਾ ਜਿਹੜਾ ਚੇਤਨਿਆ ਅਗਰਵਾਲ ਜੋ ਕਿ ਇੱਕ ਕਾਰੋਬਾਰੀ ਨੇ ਉਹਨਾਂ ਦੇ ਖਿਲਾਫ ਕੀਤਾ ਗਿਆ ਸੀ, ਐਫ ਆਈ ਆਰ ਦਰਜ ਕੀਤੀ ਗਈ ਸੀ, ਬਟ ਉਹ ਤੋਂ ਬਾਅਦ ਚੇਤਨ ਨੇ ਜੋ ਨੇ ਕਾਰੋਬਾਰੀ ਉਹਨਾਂ ਨੇ ਪੁਲਿਸ ਪ੍ਰੋਟੈਕਸ਼ਨ ਮੰਗੀ ਸੀ, ਇਹ ਕਹਿੰਦੇ ਹੋਏ ਕਿ ਮੈਨੂੰ ਮੇਰੀ ਜਾਨ ਨੂੰ ਖਤਰਾ ਹੈ KirronKher ਤੋਂ। ਉਹ ਤੋਂ ਬਾਅਦ ਹੁਣ ਵੀ ਉਹ ਜਿਹੜਾ ਐਬਸਕੌਂਡਿੰਗ ਨੇ ਉਹ ਹਜੇ ਤੱਕ ਪੁਲਿਸ ਦੇ ਹੱਥ ਨਹੀਂ ਆ ਸਕੇ ਨੇ। ਤੇ ਹੁਣ ਪੁਲਿਸ ਨੇ ਜੋ ਵੀ ਏਅਰਪੋਰਟ ਜੋ ਕਿਉਂਕਿ ਪੁਲਿਸ ਨੂੰ ਕਿਤੇ ਨਾ ਕਿਤੇ ਇਹ ਸ਼ੱਕ ਹੈ ਕਿ ਕਾਰੋਬਾਰੀ ਚੇਤਨ ਅਗਰਵਾਲ ਜਿਹੜਾ ਉਹ ਕਿਤੇ ਨਾ ਕਿਤੇ ਭੱਜਣ ਦੀ ਜ਼ਰੂਰ ਕੋਸ਼ਿਸ਼ ਕਰੂਗਾ ਚੰਡੀਗੜ੍ਹ ਤੋਂ, ਇਸ ਕਰਕੇ ਹੀ ਹੁਣ ChandigarhPolice ਨੇ ਇੱਕ ਪ੍ਰੀਕਾਸ਼ਨਰੀ ਸਟੈਪ ਲੈਂਦੇ ਹੋਏ ਜੋ ਵੀ ਯਾਤਰੀ ਟਰੈਵਲ ਕਰ ਰਹੇ ਨੇ ਚੰਡੀਗੜ੍ਹ ਏਅਰਪੋਰਟ ਤੋਂ, ਉਹਨਾਂ ਦੀ ਡਿਟੇਲਸ ਜਿਹੜੇ ਨੇ ਖੰਗਾਲਣ ਦੀ ਜੋ ਹੈ ਕਹਿ ਸਕਦੇ ਪ੍ਰੋਸੈਸ ਸ਼ੁਰੂ ਕੀਤਾ, ਜਿਹਦੇ ਵਿੱਚ ਲਾਸਟ ਲੋਕੇਸ਼ਨ ਜਿਹੜੀ ਉਹਨਾਂ ਦੇ ਫੋਨ ਵੀ ਲਗਾਤਾਰ ਟ੍ਰੇਸ ਕੀਤਾ ਜਾ ਰਿਹਾ ਹੈ ਤੇ ਲਾਸਟ ਟ੍ਰੇਸਿੰਗ ਜਿਹੜੀ ਲੋਕੇਸ਼ਨ ਚੇਤਨ ਅਗਰਵਾਲ ਦੀ ਆਈ ਹੈ ਉਹ ਮਨੀ ਮਾਜਰਾ ਦੀ ਆਈ ਹੈ। ਤੇ ਪੁਲਿਸ ਨੂੰ ਕਿਤੇ ਨਾ ਕਿਤੇ ਲੱਗ ਰਿਹਾ ਹੈ ਕਿ ਉਹ ਪੇਸ਼ੀ ਤੇ ਵੀ ਨਹੀਂ ਆ ਰਹੇ, ਉਹ ਕਿਤੇ ਨਾ ਕਿਤੇ ਕੋਈ ਜਵਾਬ ਵੀ ਨਹੀਂ ਦੇ ਰਹੇ, ਉਹਨਾਂ ਦਾ ਫੋਨ ਵੀ ਅਨਰੀਚੇਬਲ ਹੈ, ਉਹਨਾਂ ਦੀ ਫੈਮਿਲੀ ਨੂੰ ਜ਼ਰੂਰ ਕੰਟੈਕਟ ਕਰਨ ਦੀ ਕੋਸ਼ਿਸ਼ ਲਗਾਤਾਰ ਜਾਰੀ ਹੈ, ਬਟ ਕਿਤੇ ਨਾ ਕਿਤੇ ਕੋਈ ਵੀ ਜਵਾਬ ਨਹੀਂ ਆ ਰਿਹਾ।
ਜੀ
ਹੁਣ ਲਾਸਟ ਸਟੇਜ ਇਹੀ ਹੈ ਕਿ ਹੁਣ ਉਹਨਾਂ ਪੁਲਿਸ ਨੂੰ ਕਿਤੇ ਨਾ ਕਿਤੇ ਸ਼ੱਕ ਹੈ ਕਿ ਉਹ ਭੱਜਣ ਦੀ ਜ਼ਰੂਰ ਕੋਸ਼ਿਸ਼ ਕਰੂਗਾ ਤੇ ਇਸ ਕਰਕੇ ਹੀ ਏਅਰਪੋਰਟ ਵੱਲੋਂ ਜੋ ਵੀ ਯਾਤਰੀ ਹੁਣ ਟਰੈਵਲ ਕਰਨਗੇ ਉਹਨਾਂ ਦੇ ਜੋ ਵੀ ਡਿਟੇਲਸ ਨੇ ਉਹਨਾਂ ਨੂੰ ਖੰਗਾਲਿਆ ਜਾਏਗਾ।
ਠੀਕ ਹੈ ਪਵਿੱਤ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅਹਿਮ ਜਾਣਕਾਰੀ ਸਾਡੇ ਨਾਲ ਸਾਂਝਾ ਕੀਤੀ। ਤਾਂ ਤੁਹਾਨੂੰ ਦੱਸ ਦਈਏ ਕਿ ਏਅਰਪੋਰਟ ਜਾਣ ਵਾਲੇ ਯਾਤਰੀਆਂ ਦੀ ਡਿਟੇਲ ਹੁਣ ਪੁਲਿਸ ਵੱਲੋਂ ਖੰਗਾਲੀ ਜਾਏਗੀ। ਪੁਲਿਸ ਨੂੰ ਮੁਲਜ਼ਮ ਦੇ ਵਿਦੇਸ਼ ਭੱਜਣ ਦਾ ਖਤਰਾ ਹੈ ਤੇ ਲਾਸਟ ਲੋਕੇਸ਼ਨ ਮਨੀ ਮਾਜਰਾ ਟਰੇਸ ਕੀਤੀ ਗਈ ਸੀ।